ਜੀ ਇਹ ਜਗ੍ਹਾ ਤੇ ਅਸੀਂ ਸੰਸਕਾਰ ਕੀਤਾ ਬਜ਼ੁਰਗਾਂ ਦਾ ਜਿਨ੍ਹਾਂ ਦੀ ਫੋਟੋਆਂ ਸਿੱਟ ਗਈਆਂ ਇੱਥੇ ਮਾੜੀ ਮੋੜੀ ਆ ਤੁਹਾਨੂੰ ਸ਼ਰਮ ਚਾਹੀਦੀਆ ਜਿਨ੍ਹਾਂ ਨੇ ਉਹਨੂੰ ਪਾਲਿਆ ਪੋਲਸ ਹੈ ਉਹਨਾਂ ਦੀਆਂ ਫੋਟੋਆਂ ਵੀ ਰੂੜੀਆਂ ਤੇ ਸਿੱਟ ਕੇ ਜਾਂਦੇ ਹੋ ਇਹ ਤਾਂ ਸਾਡੇ ਤੂਰਪੱਤੀ ਵਾਸੀਆਂ ਨੇ ਇਕੱਠੇ ਹੋ ਕੇ ਇਹ ਕਹਿ ਫੈਸਲਾ ਕੀਤਾ ਵੀ ਆਪੇ ਤਾਂ ਸੰਸਕਾਰ ਕਰੀਏ ਲਾਹਨਤਾ ਜੀ ਇਹੋ ਜਿਹਾ ਪਰਿਵਾਰ ਦਾ ਇਸ਼ਤਾ ਕਹਿੰਦੇ ਆਜ ਤਾਂ ਜੀ ਲਾਹਨਤਾ ਰਸਦਾ ਪਰਿਵਾਰ ਤੇ ਬਹੁਤ ਵੱਡੀ ਲਾਹਨਤ ਪਾਉਣੇ ਬਾਈ ਜੀ ਇਤੋਂ ਵੱਡੀ ਕੀ ਲਾਹਨਤ ਹੋਈ ਉਹ ਤੇ ਤੀਰ ਪਾ ਕੇ ਫੋਟੋ ਦਾ ਸੰਸਕਾਰ ਕਰਾਇਆ ਸੀ ਨਾ ਜੀ ਜਿਹੜਾ ਉਹਦੇ ਮਾਂ ਪਿਓ ਨੂੰ ਇੱਥੇ ਆਹ ਸ਼ੀਰੇ ਦੇਖ ਕਿੱਡੇ ਚਾਵਣਾ ਬੰਨੇ ਹੋਣਗੇ ਕਿੱਥੇ ਤੁਸੀਂ ਸਿੱਟੇ ਨੇ ਕਿੱਥੇ ਤੁਹਾਡੇ ਰਿਸ਼ਤੇ ਗਏ ਹਜੇ ਕਿੱਥੇ ਰੁਲਗੇ ਤੁਸੀਂ ਜਿੱਥੇ ਨਾ ਰੋੜੇ ਤੁਸੀਂ ਵੀ ਰੁਲ ਐਂ ਰੁਲ ਗਏ ਹੋਗੇ ਮੇਰੇ ਹਿਸਾਬ ਨਾਲ ਤਾਂ ਫਿੱਕਟ ਲਾਂਤ ਪਾਉਣੇ ਜਿਹਾ ਪਰਿਵਾਰ ਨੂੰ ਸਾਰੇ ਨੂੰ ਜਿਹੜਾ ਜਾ ਕੁਝ ਕਰਕੇ ਗਏ ਆਰੇ ਇੱਕ ਜੀ ਸੀ ਅੱਜ ਨਾ ਸਾਡੇ ਕਲੱਬ ਦੇ ოਕੈਸ਼ਨ ਨੇ ਤਰਨਜੀਤ ਸਿੰਘ ਮਿੰਟੂ ਉਹਨਾਂ ਦਾ ਵੱਡੇ ਸੀ ਅੱਜ ਜure ਅਸੀਂ ਪੌਦੇ ਦਰਖਤ ਲਾਉਂਦਾ ਪਲਾਨ ਬਣਾਇਆ ਸੀਗਾ ਜਦੋਂ ਅਸੀਂ ਉਹ ਸਾਫ ਕਰ ਰਹੇ ਸੀਗੇ ਤਾਂ ਅੱਗੇ ਜਾ ਕੇ ਦੇਖਿਆ ਰੂੜੀਆਂ ਤੇ ਇੱਕ ਸਰਦਾਰ ਦੀ ਫੋਟੋ ਜਿਨ੍ਹਾਂ ਦੀ ਡੈਥ 2019 ਚ ਹੋ ਗਈ ਉਹ ਫੋਟੋ ਰੂੜੀਆਂ ਦੇ ਸਿੱਟੀ ਪਈ ਐ ਚਲੋ ਅਸੀਂ ਜਾਂ ਜਾ ਕੇ ਦੇਖਿਆ ਵੀ ਇਹ ਕੀ ਫੋਟੋ ਹੈ ਜਦ ਅਸੀਂ ਉਹਨੂੰ ਜਾ ਕੇ ਦੇਖਦੇ ਆ ਤਾਂ ਇੱਕ ਬਹੁਤ ਸੋਹਣਾ ਸਰਦਾਰ ਦੀ ਫੋਟੋ ਪਈ ਐ ਅਸੀਂ ਇਹ ਚੱਕ ਕੇ ਦੇਖਿਆ ਸਾਡਾ ਮਨ ਇੱਕਦਮ ਖਰਾਬ ਹੋ ਗਿਆ ਇਹ ਉਹ ਬਜ਼ੁਰਗ ਹੈ ਜਿਹੜੇ ਬਜ਼ੁਰਗ ਨੇ ਬੱਚਿਆਂ ਨੂੰ ਪਾਲਿਆ ਪੜਾਇਆ ਤੁਰਨ ਜੋਗ ਸਾਨੂੰ ਤੁਰਨਾ ਸਿਖਾਇਆ ਸਾਨੂੰ ਸਮਾਜ ਵਿੱਚ ਰਹਿਣਾ ਸਿਖਾਇਆ ਅੱਜ ਇੰਨੇ ਪਰਿਵਾਰਾਂ ਚ ਗ੍ਰਾਵਟ ਆ ਗਈ ਬਿਤ ਤੁਸੀਂ ਇੱਕ ਆਪਣੇ ਘਰ ਚ ਇੱਕ ਕੰਦ ਇੱਕ ਕੋਨਾ ਉਹ ਵੀ ਤੁਸੀਂ ਪਰਿਵਾਰ ਦੇ ਉਸ ਮੁਖੀ ਨੂੰ ਦੇ ਨਹੀਂ ਸਕੇ ਜੀਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਖਾਂਜੋਗ ਦਾਣੇ ਦਿੱਤੇ ਨੇ ਤੁਹਾਨੂੰ ਸਮਾਜ ਵਿੱਚ ਬਚਣ ਦੇ ਢੰਗ ਤਰੀਕੇ ਦਿੱਤੇ ਨੇ ਅੱਜ ਜਦੋਂ ਉਹ ਇਸ ਦੁਨੀਆ ਚੋਂ ਚਲਾ ਗਿਆ ਉਹ ਫੋਟੋ ਜਿਹੜੀ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਰੱਖ ਕੇ ਅਰਦਾਸ ਕਰਦੇ ਆਂ ਅਸੀਂ ਅਰਦਾਸ ਕਰਦੇ ਆਂ ਵੀ ਇਹ ਸੱਚੇ ਬਾਦਸ਼ਾਹ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ਼ ਬਖਸ਼ੀਂ ਹੇ ਸੱਚੇ ਪਾਤਸ਼ਾਹ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਜੀ ਕੀ ਉਹ ਇੱਕ ਪਖੰਡਾ ਢਕੋਸਲਾ ਉਹ ਤੁਸੀਂ ਯਾਰ ਉਹਨਾਂ ਬਜ਼ੁਰਗਾਂ ਦੀਆਂ ਫੋਟੋਆਂ ਰੂੜੀਆਂ ਤੇ ਸਿੱਟਦੇ ਹੋ ਤੁਸੀਂ ਤੁਹਾਨੂੰ ਮਰ ਜਾਣਾ ਚਾਹੀਦਾ ਯਾਰ ਕਹਾਵਤਾਂ ਤਾਂ ਸੁਣੀ ਨੇ ਕਹਿੰਦੇ ਪੁੱਤਰਾਂ ਤੋਂ ਬਾਅਦ ਕਹਿੰਦੇ ਪਾਣੀ ਨੂੰ ਤਰਸਦੇ ਨੇ ਮਾਂ-ਬਾਪ ਤੇ ਬਾਪ ਇਹਦਾ ਮੈਂ ਤੁਹਾਨੂੰ ਦੱਸਦਾ ਦੇਖੋ ਅਸੀਂ ਕਿਸੇ ਨੇ ਤੁਸੀਂ ਮੈਂ ਕਿਸੇ ਨੇ ਰੱਬ ਨਹੀਂ ਦੇਖਿਆ ਜੀ ਪਰ ਅਸੀਂ ਰੱਬ ਨੂੰ ਆਪਣੇ ਮਾਂ-ਬਾਪਾਂ ਚੋਂ ਦੇਖਦੇ ਹਾਂ ਅੱਜ ਉਹ ਬਾਪ ਜੀਨੇ ਕਦੇ ਤੁਹਾਨੂੰ ਤੁਰਨਾ ਸਿਖਾਇਆ ਉਹਨੂੰ ਜੀ ਰੂੜੀਆਂ ਦਾ ਸੱਟ ਰਹੇ ਹੋ ਉਹ ਵੀ ਉਹਦਾ ਜਾਣ ਤੋਂ ਬਾਅਦ ਤੁਸੀਂ ਉਹਦਾ ਨਹੀਂ ਸੀ ਯਾਰ ਤੁਸੀਂ ਉਹਦੀ ਫੋਲਡਰ ਰੱਖ ਸਕਦੇ ਤੁਸੀਂ ਉਹਦਾ ਦਾ ਸੰਸਕਾਰ ਕਰ ਦਿੰਦੇ ਬੰਦੇ ਦੇ ਤਿੰਨ ਐਮ ਪੁਆਇੰਟ ਹੁੰਦੇ ਨੇ ਬੰਦੇ ਦਾ ਜਨਮ ਉਸ ਤੋਂ ਬਾਅਦ ਵਿਆਹ ਮਰਨਾ ਜੀ ਬਦਕਿਸਮਤੀਏ ਦੇਖੋ ਵੀ ਕਿਸੇ ਟਾਈਮ ਭੈਣਾ ਨੇ ਆਪਣੇ ਵੀਰ ਦੇ ਸਹਰੇ ਬੰਨੇ ਹੋਣਗੇ ਆ ਜੋ ਸਿਰੇ ਰੂੜੀਆਂ ਦਾ ਰੋਲ ਰਹੇ ਨੇ ਕਾਲ ਯੁਗ ਦੀ ਤਸਵੀਰ ਆਪਾਂ ਕਾਲ ਯੁਗ ਇਦੋਂ ਵੱਡਾ ਕਾਲ ਯੁਗ ਕੀ ਹੋਊਗਾ ਐਨੇ ਰਿਸ਼ਤੇ ਤਾਰ-ਤਾਰ ਹੋਏ ਪਏ ਨੇ ਸਾਡੇ ਸਾਹਮਣੇ ਸਾਡਾ ਜਿਹੜਾ ਸਵੇਰੇ ਚਾਹ ਸੀ ਨਾ ਵੀ ਅਸੀਂ ਬੂਟੇ ਲਾਵਾਂਗੇ ਅਸੀਂ ਇਹਨਾਂ ਨੂੰ ਪਾਲਾਂਗੇ ਸਾਡਾ ਸਾਰਿਆਂ ਦਾ ਮਨ ਖਰਾਬ ਹੋ ਗਿਆ ਸਾਨੂੰ ਇਹ ਹੋ ਗਿਆ ਵੀ ਛੱਡੋ ਫਿਰ ਅਸੀਂ ਆਪਣੇ ਬਜ਼ੁਰਗਾਂ ਨੂੰ ਪੁੱਛਾ ਸਾਥੇ ਜਾ ਕੇ ਵੀ ਇਹਦਾ ਕੀ ਕਰੀਏ ਉਹਨਾਂ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਇਹਦਾ ਸੰਸਕਾਰ ਕਰ ਦਿਓ ਫੋਟੋ ਦਾ ਇਹ ਬਜ਼ੁਰਗ 2019 ਚ ਸਮਾਜਿਕ ਤੌਰ ਤੇ ਦੀ ਡੈਥ ਹੋ ਗਈ ਸੀ ਪਰ ਅੱਜ ਉਹ ਪਰਿਵਾਰ ਆਪਦੇ ਦਿਲਾਂ ਚੋਂ ਆਪਦੀਆਂ ਯਾਦਾਂ ਚੋਂ ਇਹ ਬਜ਼ੁਰਗ ਨੂੰ ਰੂੜੀਆਂ ਚ ਸੱਟ ਗਿਆ ਪਰ ਅਸੀਂ ਇੱਕ ਸਮਾਜਿਕ ਦੌਰ ਤੇ ਇਹ ਸੋਚਦੇ ਹਾਂ ਅੱਜ ਉਹਨਾਂ ਦਾ ਸੰਸਕਾਰ ਕੀਤਾ ਮੈਂ ਬੇਨਤੀ ਕਰਦਾ ਤੁਹਾਡੇ ਰਹੀਂ ਵੀ ਇਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਸਮਾਜ ਚ ਵਿਚਰਨਾ ਸਿਖਾਇਆ ਇਹਨਾਂ ਦੀ ਇੱਜ਼ਤ ਕਰੋ ਪਰਮਾਤਮਾ ਤੁਹਾਨੂੰ ਤਾਂ ਹੀ ਚੜਦੀ ਕਲਾ ਚ ਰੱਖੂਗਾ ਨਹੀਂ ਪਰਮਾਤਮਾ ਦੇਰ ਨਹੀਂ ਇਹ ਤੁਹਾਡੇ ਤੇ ਵੀ ਸਮਾਉਣ ਵਾਲਾ ਹੈ